Punjab ਦੇ ਵਿੱਚ ਗਰਮੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਤੇ ਬਹੁਤ ਸਾਰੇ ਲੋਕ ਇਹਨਾਂ ਦਿਨਾਂ 'ਚ ਪਹਾੜਾਂ ਦੀ ਸੈਰ ਤੇ ਵੀ ਜਾਂਦੇ ਨੇ ਤੇ ਇਨੀ ਦਿਨੀ Punjabi ਇੰਡਸਟਰੀ ਦੇ ਨਾਮੀ ਗਾਇਕ ਖੰਟ ਵਾਲੇ babbu maan ਵਾਦੀਆਂ ਦੀ ਸੈਰ ਕਰਦੇ ਹੋਏ ਨਜ਼ਰ ਆਏ। ਜੀ ਹਾਂ, ਕੁਝ ਚਿਰ ਤੋਂ ਗਾਇਕ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਨੇ ਤੇ ਹਰ ਕੋਈ ਇਸ ਵੀਡੀਓ ਨੂੰ ਪਿਆਰ ਦੇ ਰਿਹਾ ਹੈ। ਦੱਸ ਦਈਏ, babbu maan ਆਮ ਲੋਕਾਂ ਵਾਂਗੂ ਆਪਣੀ ਲਾਲ Pajero ਗੱਡੀ ਤੇ mcleodganj ਦੀਆਂ ਸੜਕਾਂ ਤੇ ਘੁੰਮਦੇ ਹੋਏ ਨਜ਼ਰ ਆਏ ਤੇ ਬਾਜ਼ਾਰ ਵਿੱਚ ਵੀ ਘੁੰਮੇ ਤੇ ਗਾਇਕ ਨੇ ਰਾਹ ਵਿੱਚ ਫੈਨਸ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਇਸ ਦੇ ਨਾਲ ਹੀ ਗਾਇਕ ਨੇ ਨਦੀ ਦੇ ਕੰਢੇ ਬਹਿ ਕੇ ਕੁਦਰਤ ਦਾ ਆਨੰਦ ਮਾਣਿਆ।
ਅਸੀਂ ਪਿੱਛੇ ਦੇ ਆ ਰਹੇ ਹਾਂ ਜੀ, ਪਿੱਛੇ ਬਾਈ ਦੀ ਗੱਡੀ ਬਾਈ ਅਸੀਂ ਮਾਲ ਖਾਦਾ ਲਾ ਮਾਲ ਤਾਂ ਡੈਡੀ ਮੇਰੇ ਮੋਈ ਡਿਊਟੀ ਕਰਦਾ ਜੀ, ਕੱਦੂ ਲੱਗੇ ਹੋਏ ਕਰਨਾ।
ਦੱਸ ਦਈਏ, ਗਾਇਕ ਦੀ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਨੇ ਤੇ ਹਰ ਕੋਈ ਇਸ ਨੂੰ ਪਸੰਦ ਕਰ ਰਿਹਾ ਹੈ। ਜ਼ਰਾ ਇੱਕ ਵਾਰ ਤੁਸੀਂ ਵੀ ਨਜ਼ਰ ਕਰੋ ਇਹਨਾਂ ਵੀਡੀਓਜ਼ ਦੇ ਵੱਲ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓਜ਼ ਕਿਵੇਂ ਦੀ ਲੱਗੀਆਂ।
ਅਸੀਂ ਪਿੱਛੇ ਦੇ ਆ ਰਹੇ ਹਾਂ ਜੀ, ਪਿੱਛੇ ਬਾਈ ਦੀ ਗੱਡੀ ਬਾਈ ਅਸੀਂ ਮਾਲ ਖਾਦਾ ਲਾ ਮਾਲ ਤਾਂ ਡੈਡੀ ਮੇਰੇ ਮੋਈ ਡਿਊਟੀ ਕਰਦਾ ਜੀ, ਕੱਦੂ ਲੱਗੇ ਹੋਏ ਕਰਨਾ। ਅਸੀਂ ਪਿੱਛੇ ਦੇ ਆ ਰਹੇ ਹਾਂ ਜੀ, ਪਿੱਛੇ ਬਾਈ ਦੀ ਗੱਡੀ ਬਾਈ ਅਸੀਂ ਮਾਲ ਖਾਦਾ ਲਾ ਮਾਲ ਤਾਂ ਡੈਡੀ ਮੇਰੇ ਮੋਈ ਡਿਊਟੀ ਕਰਦਾ ਜੀ, ਕੱਦੂ ਲੱਗੇ ਹੋਏ ਕਰਨਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ। ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।